ਹੁਣ ਤੁਹਾਨੂੰ ਪੁਲਿਸ ਨਾਕਿਆਂ ਦੌਰਾਨ ਪ੍ਰੇਸ਼ਾਨ ਨਹੀਂ ਕਰ ਸਕਦੀ। ਇੱਕ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਪਹਿਲਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ। ਦੋਸਤੋ, ਜੇਕਰ ਤੁਸੀਂ ਵਹੀਕਲ ਲੈ ਕੇ ਰੋਡ ਤੇ ਜਾ ਰਹੇ ਹੋ ਅਤੇ ਗੱਡੀ ਦੇ ਦਸਤਾਵੇਜ਼ ਅਤੇ ਡਰਾਈਵਰੀ ਲਾਇਸੈਂਸ ਵਗੈਰਾ ਉਸ ਮੌਕੇ ਤੇ ਤੁਹਾਡੇ ਕੋਲ ਨਹੀਂ ਹੈ, ਤਾਂ ਚਾਹੇ ਟ੍ਰੈਫਿਕ ਪੁਲਿਸ ਹੋਵੇ, ਟਰਾਂਸਪੋਰਟ ਵਿਭਾਗ ਦਾ ਕੋਈ ਅਧਿਕਾਰੀ ਹੋਵੇ, ਤੁਹਾਡੀ ਗੱਡੀ ਦਾ ਚਲਾਨ ਨਹੀਂ ਕਰ ਸਕਦੇ, ਨਾ ਹੀ ਨਾਕੇ ਤੇ ਤੁਹਾਨੂੰ ਤੰਗ ਪਰੇਸ਼ਾਨ ਕਰ ਸਕਦੇ ਨੇ। ਪਰ ਇਸ ਲਈ ਤੁਹਾਨੂੰ ਇੱਕ ਛੋਟਾ ਜਿਹਾ ਕੰਮ ਕਰਨਾ ਪਵੇਗਾ। ਤੁਸੀਂ ਆਪਣੇ ਮੋਬਾਈਲ ਫੋਨ ਦੇ ਪਲੇ ਸਟੋਰ ਤੋਂ ਡਿਜੀ ਲਾਕਰ ਜਾਂ ਐਮ ਪਰਿਵਾਹਨ ਐਪ ਡਾਊਨਲੋਡ ਕਰ ਲਵੋ ਤੇ ਉਸ ਐਪ 'ਚ ਆਪਣੀ ਗੱਡੀ ਦੀ ਆਰਸੀ, ਬੀਮਾ, ਡਰਾਈਵਰੀ ਲਾਇਸੈਂਸ ਤੇ ਆਧਾਰ ਕਾਰਡ ਵਗੈਰਾ ਡਿਜੀਟਲੀ ਡਾਊਨਲੋਡ ਕਰਕੇ ਰੱਖੋ ਅਤੇ ਚੈਕਿੰਗ ਦੌਰਾਨ ਅਸਲ ਦਸਤਾਵੇਜ਼ਾਂ ਦੀ ਜਗ੍ਹਾ ਡਿਜੀ ਲਾਕਰ ਐਪ 'ਚੋਂ ਆਪਣੇ ਦਸਤਾਵੇਜ਼ ਚੈੱਕ ਕਰਵਾਓ ਅਤੇ ਚੈਕਿੰਗ ਅਧਿਕਾਰੀ, ਚਾਹੇ ਪੁਲਿਸ ਅਫਸਰ ਹੋਵੇ, ਚਾਹੇ ਟਰਾਂਸਪੋਰਟ ਵਿਭਾਗ ਦਾ ਅਫਸਰ ਹੋਵੇ, ਤੁਹਾਡੇ ਡਿਜੀ ਲਾਕਰ ਵਾਲੇ ਦਸਤਾਵੇਜ਼ਾਂ ਨੂੰ ਸਹੀ ਮੰਨੂਗਾ। ਅਗਰ ਕੋਈ ਅਧਿਕਾਰੀ ਡਿਜੀ ਲਾਕਰ ਵਾਲੇ ਦਸਤਾਵੇਜ਼ਾਂ ਨੂੰ ਮੰਨਣ ਤੋਂ ਇਨਕਾਰ ਕਰਦਾ, ਤਾਂ ਸਕਰੀਨ ਤੇ ਦਿਖਾਈ ਦੇ ਰਿਹਾ ਭਾਰਤ ਸਰਕਾਰ ਅਤੇ ਪੰਜਾਬ ਸਰਕਾਰ ਦੇ ਹੁਕਮਾਂ ਵਾਲਾ ਇਹ ਪੱਤਰ ਤੁਸੀਂ ਸਕਰੀਨ।